ਰਾਤ ਪਈ, ਠੱਗ ਬਾਹਰ ਘੁੰਮਦਾ ਰਿਹਾ, ਸੇਠ ਸੌਂ ਗਿਆ। ਹੁਣ ਉਹਨੇ ਸੁੱਤੇ ਪਏ ਸੇਠ ਨੂੰ ਪਤਾ ਕੀ ਕੀਤਾ? ਠੱਗ ਮੂਰੀ, ਜਿਹਨੂੰ ਠੱਗ ਬੂਟੀ ਕਹਿੰਦੇ ਨੇ, ਬੇਹੋਸ਼ੀ ਦੀ ਦਵਾਈ, ਨੱਕ ਮੂਹਰੇ ਰੁਮਾਲ ਲਾ ਕੇ ਸੁੰਘਾਤੀ। ਸੇਠ ਹੋ ਗਿਆ ਬੇਹੋਸ਼। ਕਹਿੰਦੇ ਠੱਗ ਨੇ ਫਿਰ ਚੰਗੀ ਤਰ੍ਹਾਂ ਤਲਾਸ਼ੀ ਲਈ, ਬੈਗ ਫੋਲਿਆ, ਕੋਈ ਪੈਸਾ ਨਹੀਂ। ਬੇਹੋਸ਼ ਸੇਠ ਨੂੰ ਪਾਸਾ ਦਵਾਇਆ, ਸਰਾਣੇ ਚਾਦਰ ਥੱਲੇ ਕੋਈ ਪੈਸਾ ਨਹੀਂ, ਕੋਟ ਪੈਂਟ ਪਹਿਨਿਆ ਟੰਗਿਆ ਹੋਇਆ ਕੋਈ ਪੈਸਾ ਨਹੀਂ, ਪਹਿਨੇ ਕੱਪੜਿਆਂ 'ਚ ਕੋਈ ਪੈਸਾ ਨਹੀਂ, ਨਾ ਬਿਸਤਰੇ ਵਿੱਚ, ਨਾ ਸਰਾਣੇ ਥੱਲੇ, ਨਾ ਬੈਗ ਵਿੱਚ। ਢੂੰਡਦਿਆਂ ਲੱਭਦਿਆਂ ਥੱਕ ਗਿਆ ਹੁਣ ਉਹ ਠੱਗ। ਕਹਿੰਦਾ ਉਹ ਪੈਸੇ ਕਿੱਥੇ ਲੁਕੋਤੇ? ਇਹਦੇ ਕੋਲ ਸੀ, ਪਰ ਪੈਸੇ ਇੰਨੇ ਲੁਕੋ ਕਿੱਥੇ ਦਿੱਤੇ ਨੇ? ਕਹਿੰਦੇ ਸਾਰੀ ਰਾਤ ਲੰਘ ਗਈ ਸੋਚਦਿਆਂ, ਅਖੀਰ ਸੌਂ ਗਿਆ। ਦਿਨ ਚੜਿਆ ਸਵੇਰੇ, ਜਦੋਂ ਉੱਠ ਕੇ ਤਿਆਰ ਹੋਣ ਲੱਗਾ, ਉਹ ਤੋਂ ਪਹਿਲਾਂ ਸੇਠ ਉੱਠਿਆ ਹੋਇਆ। ਸੇਠ ਨੇ ਇਸ਼ਨਾਨ ਪਾਣੀ ਕੀਤਾ ਹੋਇਆ। ਜਦੋਂ ਉੱਠਿਆ ਤੇ ਵੇਖਦਾ ਕੀ ਹੈ, ਸੇਠ ਜੀ ਵਾਸ਼ਰੂਮ ਚੋਂ ਆ ਕੇ ਇਸ਼ਨਾਨ ਪਾਣੀ ਕਰਕੇ ਬਹਿ ਗਏ ਆਪਣੇ ਬੈੱਡ ਤੇ। ਸੇਠ ਨੇ ਪੈਸਿਆਂ ਦੀਆਂ ਦਥੀਆਂ ਕੱਢੀਆਂ, ਤਹਿ ਲਾ ਕੇ ਪਰਚੀਆਂ ਲਿਖ ਰਿਹਾ, ਕਿੱਥੇ ਪੈਸੇ ਦੇਣੇ ਨੇ, ਕੀ ਕਰਨਾ, ਹਿਸਾਬ ਕਿਤਾਬ ਕਰ ਰਿਹਾ। ਜਦੋਂ ਦੇਖਿਆ ਲੱਖਾਂ ਰੁਪਈਆ ਤਾਂ ਹੈਰਾਨ ਹੋ ਗਿਆ, ਰਾਤੀਂ ਪੈਸੇ ਨਹੀਂ ਲੱਭੇ, ਹੁਣ ਇਹ ਪੈਸੇ ਫਿਰ ਬੈੱਡ ਤੇ ਬਹਿ ਕੇ ਗਿਣਦਾ ਹੈ, ਇਹ ਪੈਸੇ ਲੁਕਾਉਂਦਾ ਕਿੱਥੇ ਆ? ਠੱਗ ਨੇ ਕੋਲ ਹੋ ਕੇ ਕਿਹਾ, ਸੇਠ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਠੱਗ ਮੈਂ ਆ ਕਿ ਠੱਗ ਤੁਸੀਂ ਹੋ। 2 ਦਿਨ ਹੋ ਗਏ ਤੁਹਾਡੇ ਮਗਰ ਲੱਗੇ, ਪੈਸੇ ਨਹੀਂ ਉਹ ਲੱਭਦੇ, ਪੈਸੇ ਤੁਹਾਡੇ ਕੋਲ ਨੇ, ਨਾ ਤੁਸੀਂ ਟ੍ਰੇਨ ਵਿੱਚ ਠੱਗੇ ਗਏ, ਨਾ ਤੁਸੀਂ ਹੋਟਲ ਵਿੱਚ ਠੱਗੇ ਗਏ, ਇਹ ਪੈਸੇ ਲੁਕਾਉਂਦੇ ਕਿੱਥੇ ਹੋ? ਠੱਗ ਨੇ ਹੱਸ ਕੇ ਜਦੋਂ ਪੁੱਛਿਆ ਠੱਗ ਨੇ, ਸੇਠ ਨੇ ਹੱਸ ਕੇ ਜਵਾਬ ਦਿੱਤਾ, ਕਹਿੰਦਾ ਉਹ ਭਲਿਆ, ਸਾਰੀ ਉਮਰ ਲੰਘ ਗਈ ਮੇਰੀ ਵਪਾਰ ਵਿੱਚ। ਜਦੋਂ ਤੂੰ ਟ੍ਰੇਨ 'ਚ ਚੜ੍ਹ ਕੇ ਗੱਲਾਂ ਮਾਰਦਾ ਸੀ ਨਾ, ਮੈਨੂੰ ਉਦੋਂ ਪਤਾ ਲੱਗ ਗਿਆ ਬੰਦਾ ਗੱਪੀ ਹੈ। ਤੂੰ ਕਹਿੰਦਾ ਸਾਡਾ ਘਰਾਣਾ ਆ ਟੈਕਸਟਾਈਲ, ਅਸੀਂ ਜੈਪੁਰੋਂ ਲਿਆਉਂਦੇ, ਕਹਿੰਦਾ ਮੇਰੇ ਤੇ ਸ਼ੱਕ ਤੈਨੂੰ, ਮੈਨੂੰ ਤੇਰੇ ਤੇ ਸ਼ੱਕ ਹੋ ਗਈ ਸੀ, ਫਿਰ ਵੀ ਮੈਂ ਤੈਨੂੰ ਜਾਣ ਬੁੱਝ ਕੇ ਆਪਣੇ ਹੋਟਲ 'ਚ ਕਮਰੇ 'ਚ ਰੱਖਿਆ। ਕਹਿੰਦਾ ਪਰ ਚਲੋ ਉਹ ਛੱਡੋ, ਸ਼ੱਕ ਹੋ ਗਈ ਕੋਈ ਗੱਲ ਨਹੀਂ, ਇਹ ਦੱਸੋ ਪੈਸੇ ਕਿੱਥੇ ਲੁਕਾਉਂਦੇ ਹੋ, ਲੱਭੇ ਕਿਉਂ ਨਹੀਂ? ਨਾ ਤੇਰੇ ਬੈਗ 'ਚ ਲੱਭੇ, ਨਾ ਸਰਾਣੇ ਥੱਲੇ, ਨਾ ਚਾਦਰ ਥੱਲੇ, ਨਾ ਕੋਟ ਪੈਂਟ ਵਿੱਚ, ਕਿਤੇ ਪੈਸੇ ਨਹੀਂ ਲੱਭੇ। ਤੈਨੂੰ ਬੇਹੋਸ਼ ਕਰਕੇ ਲੱਭਦਾ ਰਿਹਾ ਤਾਂ ਵੀ ਸੇਠ ਜੀ ਪੈਸੇ ਨਹੀਂ ਲੱਭੇ, ਲੁਕਾਉਂਦੇ ਕਿੱਥੇ ਹੋ? ਸੇਠ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦਾ ਸੱਜਣਾ, ਮੈਨੂੰ ਸ਼ੱਕ ਸੀ ਕਿ ਤੂੰ ਠੱਗ ਹੈ, ਔਰ ਮੈਨੂੰ ਇਹ ਗੱਲ ਦਾ ਵਿਸ਼ਵਾਸ ਸੀ ਕਿ ਤੂੰ ਜੇ ਠੱਗ ਹੈ ਤਾਂ ਮੇਰੀ ਤਲਾਸ਼ੀ ਲਏਗਾ, ਮੇਰਾ ਬੈਗ ਫੋਲੇਗਾ, ਮੇਰੇ ਕੱਪੜੇ ਫੋਲੇਗਾ, ਮੇਰਾ ਸਰਾਣਾ ਫੋਲੇਗਾ, ਤੂੰ ਮੇਰੀ ਤਲਾਸ਼ੀ ਲਏਗਾ, ਕੱਪੜੇ ਫੋਲੇਗਾ, ਬੈਗ ਫੋਲੇਗਾ, ਪੈਸੇ ਲੈ ਕੇ ਭੱਜ ਜਾਏਗਾ। ਪਰ ਮੈਨੂੰ ਇਹ ਵੀ ਪਤਾ ਸੀ ਕਿ ਤੂੰ ਮੇਰੇ ਤਾਂ ਕੱਪੜੇ ਫੋਲੇਗਾ, ਮੇਰਾ ਬੈਗ ਫੋਲੇਗਾ, ਆਪਣਾ ਤੂੰ ਫੋਲਣਾ ਨਹੀਂ, ਮੈਂ ਤੇਰੇ ਬੈਗ 'ਚ ਲੁਕੋ ਦਿੰਦਾ ਸੀ ਰੋਜ਼।
ਮੱਥੇ ਤੇ ਹੱਥ ਮਾਰਿਆ, ਓਹੋ, ਪੈਸੇ ਮੇਰੇ ਬੈਗ ਵਿੱਚ ਸੀ? ਕਹਿੰਦਾ ਹਾਂ। ਜਦੋਂ ਉਹ ਠੱਗ ਉਦਾਸ ਹੋਇਆ, ਸੇਠ ਨੇ ਗੱਲ ਬੜੀ ਪਿਆਰੀ ਕਹੀ, ਆਪਣੇ ਕੰਮ ਆਉਣ ਵਾਲੀ ਹੈ। ਉਹ ਕਹਿੰਦਾ, ਇੱਕ ਤੇਰੀ ਕਹਾਣੀ ਨਹੀਂ ਹੈ ਸੱਜਣਾ, ਇਹ ਇਕੱਲੇ ਇੱਕ ਠੱਗ ਦੀ ਕਹਾਣੀ ਨਹੀਂ, ਪੂਰੀ ਦੁਨੀਆ ਦੇ ਲੋਕਾਂ ਦੀ ਕਹਾਣੀ ਹੈ। ਲੋਕ ਦੂਜਿਆਂ ਦੇ ਔਗਣ ਫੋਲਦੇ ਨੇ, ਆਪਣਾ ਆਪ ਕੋਈ ਵੀ ਨਹੀਂ ਵੇਖਦਾ। ਲੋਕ ਦੂਜਿਆਂ ਦੇ ਔਗਣ ਫੋਲਦੇ ਨੇ, ਆਪਣਾ ਆਪ ਕੋਈ ਨਹੀਂ ਫੋਲਦਾ, ਮੈਂ ਕਿੱਥੇ ਖੜ੍ਹਾ। ਜੇ ਤੂੰ ਆਪਣਾ ਆਪ ਫੋਲਣਾ, ਫਿਰ ਮਨ ਨੀਵਾਂ ਕਰਕੇ ਆਪਣੇ ਵੱਲ ਵੇਖ, ਤੂੰ ਕਿੱਥੇ ਖੜ੍ਹਾ। ਆਪਣੇ ਕੱਪੜਿਆਂ ਦੇ ਦਾਗ ਵੇਖਣ ਲਈ ਸਿਰ ਝੁਕਾਉਣਾ ਪੈਂਦਾ, ਸੱਜਣੋਂ ਦੂਜਿਆਂ ਦੇ ਵੇਖਣ ਲਈ ਸਿਰ ਚੁੱਕਣਾ ਪੈਂਦਾ। ਇਹਨੂੰ ਮਹਾਰਾਜ ਕਹਿੰਦੇ ਮਨ ਕਰ ਨੀਵਾਂ, ਵੇਖ ਆਪਣੇ ਮਨ ਦੇ ਔਗਣ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ। ਪੜੋ ਸਿਰ ਨੀਵਾਂ ਕਰ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਭਾਈ ਆਪਣੇ ਆਪ ਨੂੰ ਵੇਖ, ਜਿੱਦਣ ਆਪਣੇ ਆਪ ਨੂੰ ਵੇਖਣ ਲੱਗ ਪਏ ਉਦਣ ਫਿਰ ਗੁਰੂ ਅੱਗੇ ਅਰਦਾਸ ਕਰਾਂਗੇ, ਪਾਤਸ਼ਾਹ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਉਦਣ ਅਰਦਾਸ ਨਿਕਲਦੀ ਫਿਰ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ। ਪੜੋ ਮਾਇਆ ਮੋਹ ਭਰਮ ਪੈ ਬੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤੇ ਮਿਲੰਤ ਜਮ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨ। ਆਓ ਫਿਰ ਗੁਰੂ ਅੱਗੇ ਅਰਦਾਸ ਕਰੀਏ। ਸਾਧ ਸੰਗਤ, ਸਾਰੇ ਸੁੱਖ ਮਿਲਦੇ ਨੇ ਜੇ ਮਨ ਨੀਵਾਂ ਹੋ ਕੇ ਮਨ ਜਪ ਲਵੇ। ਸਤਨਾਮ ਸ੍ਰੀ। ਪੜਾਓ ਆਪਣੇ ਮਨ ਨੂੰ। ਤੂੰ ਸਦਾ ਰਹੋ ਹਰ ਨਾਲੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਏ ਮਨ ਮੇਰਿਆ, ਸਦਾ ਰਹੋ ਹਰ। ਵਾਹ ਵਾਹ, ਸਾਰੇ ਜਪੋ। ਫਿਰ ਦੇਖੋ ਤੁਸੀਂ ਪ੍ਰਸ਼ਾਦਾ ਛਕਣਾ, ਲੰਗਰ ਦੀ ਵਿਵਸਥਾ ਹੈ ਨਾ? ਹਾਂ, ਫਿਰ ਪ੍ਰਸ਼ਾਦਾ ਤੁਸੀਂ ਛਕਣਾ, ਭੁੱਖ ਤਾਂ ਲੱਗਣੀ ਹੈ ਜੇ ਕੋਈ ਕੰਮ ਕਰੀਏ। ਕੰਮ ਇਹ ਹੈ ਵੀ ਆਪਾਂ ਗਾਈਏ ਗੁਰੂ ਨੂੰ, ਜਿਹਦੀ ਖਾਈਏ ਬਾਜਰੀ ਉਹਦੀ ਦਈਏ ਹਾਜ਼ਰੀ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼, ਜਿਹਦਾ ਦਿੱਤਾ ਖਾਣਾ ਉਹਨੂੰ ਜਪੀਏ। ਪੜੋ ਇੱਕ ਵਾਰ ਪਿਆਰ ਨਾਲ। ਤੂੰ ਸਦਾ ਰਹੋ ਹਰ ਨਾਲੇ ਮਨ ਮੇਰਿਆ, ਸਦਾ ਰਹੋ ਹਰਿ ਨਾਲੇ ਏ ਮਨ ਮੇਰਿਆ, ਸਦਾ ਰਹੋ ਹਰਿ ਨਾਲੇ। ਵਾਹ ਵਾਹ, ਤੂੰ ਸਦਾ ਰਹੋ, ਵਾਹ ਵਾਹ, ਤੂੰ ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਸਦਾ ਰਹੋ। waheguru, ਸਦਾ ਰਹੋ ਹਰਿ, ਹਰਿ ਨਾਲ ਰਹੋ ਤੂੰ ਮਨ ਮੇਰੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਨਾਲ ਰਹੋ ਤੂੰ। ਦੁੱਖ ਸਭ ਵਿਸਾਰਣਾ, ਦੁੱਖ ਸਭ ਵਿਸਾਰਣਾ, ਦੁੱਖ ਸਭ, ਦੁੱਖ ਸਭ। ਤੂੰ ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਸਦਾ ਰਹੋ ਹਰਿ ਨਾਲੇ ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਮਨ ਮੇਰਿਆ, ਸਦਾ ਰਹੋ ਹਰਿ ਨਾਲੇ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਆਪੋ ਆਪਣੇ ਘਰਾਂ ਵਿੱਚ ਨਾਮ ਜਪੋ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਕਿਰਤ ਕਰਮ ਕਰਦਿਆਂ, ਉੱਠਦਿਆਂ ਬਹਿੰਦਿਆਂ ਮਨ ਨੂੰ ਜਪਾਓ waheguru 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 waheguru. ਫਿਰ ਕੀ ਹੋਏਗਾ? ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਬੇਬੇ ਨਾਨਕੀ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ ਅਖੀਰ ਤੇ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੁੱਛ ਲਿਆ ਬੇਬੇ ਨੂੰ, ਕਹਿੰਦੇ ਬੇਬੇ ਤੈਨੂੰ ਮਾਣ ਬਹੁਤ ਹੈ ਕਿ ਤੇਰੇ ਭਰਾ ਨੂੰ ਲੋਕ ਰੱਬ ਕਹਿੰਦੇ ਨੇ। ਬੇਬੇ ਸਭ ਤੋਂ ਵੱਧ ਤੈਨੂੰ ਵਿਸ਼ਵਾਸ ਹੈ ਮੇਰੇ ਤੇ। ਕੁੱਲ ਸੁਲਤਾਨਪੁਰ ਦੇ ਲੋਕ ਕਹਿੰਦੇ ਸਨ ਗੁਰੂ ਨਾਨਕ ਡੁੱਬ ਗਏ ਨੇ ਬਈ ਨਦੀ ਵਿੱਚ, ਨਾਨਕ ਡੁੱਬ ਗਿਆ। ਇੱਕੋ ਹੀ ਆਵਾਜ਼ ਸੀ ਸੁਲਤਾਨਪੁਰ ਲੋਧੀ ਵਿੱਚ, ਜਿਹੜੀ ਅੱਖਾਂ ਭਰ ਕੇ ਮਨ ਵਿਰਾਗ ਚ ਕਰਕੇ ਕਹਿੰਦੀ ਸੀ, ਉਹ ਲੋਕੋ ਮੇਰਾ ਵੀਰ ਨਾਨਕ ਡੁੱਬ ਨਹੀਂ ਸਕਦਾ। ਕਿਉਂ? ਜਿਹੜਾ ਡੁੱਬਿਆਂ ਨੂੰ ਤਾਰਨ ਆਇਆ ਉਹ ਕਿਵੇਂ ਡੁੱਬ ਸਕਦਾ?
ਮੇਰਾ ਭਰਾ ਨਹੀਂ ਡੁੱਬ ਸਕਦਾ, ਉਹ ਤਾਂ ਡੁੱਬਿਆਂ ਨੂੰ ਤਾਰਨ ਆਇਆ। ਹਜ਼ੂਰ ਨੇ ਕਿਹਾ, ਬੇਬੇ ਕੋਈ ਇੱਛਾ ਹੈ ਤਾਂ ਮੰਗ। ਲੋਕੀ ਇਹ ਨਾ ਕਹਿਣ ਨਾਨਕ ਦੁਨੀਆ ਨੂੰ ਦਾਤਾਂ ਵੰਡਦੇ ਰਹੇ, ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ। ਬੇਬੇ ਨਾਨਕੀ ਦੇ ਔਲਾਦ ਨਹੀਂ ਹੋਈ ਸਾਰੀ ਉਮਰ, ਬੇਬੇ ਨਾਨਕੀ ਦੇ ਕੋਈ ਔਲਾਦ ਨਹੀਂ, ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ। ਦੁਨੀਆ ਨੂੰ ਦਾਤਾਂ ਵੰਡਦੇ ਰਹੇ ਗੁਰੂ ਨਾਨਕ। ਕਹਿੰਦੇ ਕੋਈ ਮਿਹਣਾ ਨਾ ਮਾਰੇ, ਮੰਗ ਬੇਬੇ ਕੋਈ ਇੱਛਾ ਹੋਵੇ, ਜੇ ਤੇਰੇ ਚਿੱਤ ਵਿੱਚ ਕੋਈ ਇੱਛਾ ਹੈ ਤਾਂ ਮੰਗ। ਤਿੰਨ ਵਾਰ ਕਹਿਣ ਉੱਤੇ ਬੇਬੇ ਨਾਨਕੀ ਨੇ ਫਿਰ ਮੰਗਿਆ। ਪਤਾ ਕੀ ਕਹਿੰਦੇ? ਹੇ ਗੁਰੂ ਨਾਨਕ, ਜੇ ਬਹੁਤ ਤਰੁੱਠੇ ਹੋ ਫਿਰ ਕੁਝ ਮੰਗਾਂ? ਹਜ਼ੂਰ ਨੇ ਕਿਹਾ ਮੰਗੋ। ਹਰ ਪਤੀਵਰਤਾ ਔਰਤ ਆਪਣਾ ਜੀਵਨ ਉਦੋਂ ਸਫਲ ਸਮਝਦੀ ਹੈ ਜੇ ਉਹ ਮਾਂ ਬਣੇ। ਇਹ ਦੁਨਿਆਵੀ ਦਾਤਾਂ ਨੇ। ਬੇਬੇ ਨਾਨਕੀ ਨੂੰ ਹਜ਼ੂਰ ਨੇ ਕਿਹਾ ਜੋ ਮੰਗਣਾ ਮੰਗ। ਫਿਰ ਬੇਬੇ ਨਾਨਕੀ ਨੇ ਪਤਾ ਕੀ ਮੰਗਿਆ? ਹੱਥ ਜੋੜ ਕੇ ਕਿਹਾ, ਹੇ ਗੁਰੂ ਨਾਨਕ, ਇੱਕੋ ਇੱਛਾ ਹੈ, ਤੇਰੀ ਬੇਬੇ ਨੂੰ ਦੁਨਿਆਵੀ ਦਾਤਾਂ ਪੁੱਤਾਂ ਧੀਆਂ ਦੀ ਜ਼ਰੂਰਤ ਨਹੀਂ, ਧਨ ਦੌਲਤ ਪਦਾਰਥ ਦੀ ਲੋੜ ਨਹੀਂ, ਜਿਹਦਾ ਭਰਾ ਰੱਬ ਹੋਵੇ ਉਹਨੇ ਦੁਨੀਆ 'ਚੋਂ ਹੋਰ ਕੀ ਮੰਗਣਾ? ਇੱਕੋ ਹੀ ਇੱਛਾ ਹੈ, ਜਿੱਦਣ ਤੇਰੀ ਬੇਬੇ ਦਾ ਅੰਤਮ ਸਮਾਂ ਆਵੇ ਮੇਰੀ ਚਿਖਾ ਨੂੰ ਅੱਗ ਤੂੰ ਦੇਈਂ ਗੁਰੂ ਨਾਨਕ, ਹੋਰ ਨਹੀਂ ਕੋਈ ਚਾਹੀਦਾ। ਜਿੱਦਣ ਮੇਰਾ ਅੰਤਮ ਸਮਾਂ ਹੋਵੇ ਮੇਰੀ ਚਿਖਾ ਨੂੰ ਅੱਗ ਤੂੰ ਦੇਈਂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਦਣ ਬਚਨ ਕਿਹਾ, ਬੇਬੇ ਜਾਂ ਰਹਿੰਦੀ ਦੁਨੀਆ ਤੱਕ ਤੇਰਾ ਨਾਮ ਰਹੇਗਾ ਧਰਤੀ ਤੇ। ਅੱਜ ਬੇਬੇ ਨਾਨਕੀ ਦਾ ਘਰ ਵੀ ਗੁਰਦੁਆਰਾ ਬਣਿਆ, ਲੋਕੀ ਮੱਥਾ ਟੇਕਦੇ ਨੇ ਸੁਲਤਾਨਪੁਰ ਲੋਧੀ। ਵਿਦੇਸ਼ਾਂ ਦੀ ਧਰਤੀ ਤੇ ਵੀ ਤੁਸੀਂ ਬੇਬੇ ਨਾਨਕੀ ਦੇ ਨਾਮ ਉੱਤੇ ਰੱਖਿਆ ਹੋਇਆ ਨਾ। ਮੈਂ ਤਾਂ ਇੱਕ katha ਸੁਣਾਈ, ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਨਾਮ ਮੰਗੀਏ, ਨਾਮ ਜਪੀਏ, ਸਤਿਗੁਰ ਕਿਰਪਾ ਕਰਨਗੇ। ਆਪਣੇ ਬੱਚਿਆਂ ਨੂੰ ਜੋੜ ਕੇ ਰੱਖੋ। ਜਦੋਂ ਨੀਂਦ ਵਿੱਚੋਂ ਸਵੇਰੇ ਬੱਚੇ ਨੂੰ ਉਠਾਉਂਦੇ ਹੋ, ਉਠਾਉਣ ਲੱਗਿਆਂ ਪਿਆਰ ਨਾਲ ਕਿਹਾ ਕਰੋ ਪੁੱਤਰ ਨੂੰ, ਧੀ ਨੂੰ, ਬੇਟੇ ਉੱਠ ਬੋਲ waheguru, ਉੱਠ ਬੋਲ ਸਤਨਾਮ ਸ੍ਰੀ waheguru. ਬੱਚੇ ਨੂੰ ਉਠਾਉਣ ਲੱਗਿਆਂ ਕਹੋ ਸਤਨਾਮ ਸ੍ਰੀ waheguru. ਇਹ ਗੁੱਡ ਮਾਰਨਿੰਗ ਮੋਰਨਿੰਗ ਵਾਲਾ ਕੰਮ ਬਾਅਦ ਚ ਮੋਬਾਈਲਾਂ ਤੇ ਰੱਖਿਆ ਕਰੋ। ਬੱਚਿਆਂ ਨੂੰ ਸਵੇਰੇ ਉਠਾਓ, ਕਹੋ ਬੋਲ ਪੁੱਤ ਸਤਨਾਮ ਸ੍ਰੀ waheguru. ਵੱਡਿਆਂ ਨੂੰ ਬੱਚੇ ਬੁਲਾਉਣ ਤਾਂ ਸਵੇਰੇ ਉਹਨਾਂ ਨੂੰ ਕਹੋ ਬੇਟੇ ਜ਼ਰੂਰ ਬੁਲਾਉਣਾ ਘਰ ਵਿੱਚ ਵੱਡਿਆਂ ਨੂੰ। ਕੀ ਉੱਠ ਕੇ ਬੁਲਾਉਣਾ? ਗੋਡੀ ਹੱਥ ਪੈਰੀਂ ਹੱਥ ਲਾ ਕੇ, ਬਾਪੂ ਜੀ, ਪਿਤਾ ਜੀ, ਦਾਦਾ ਜੀ, ਦਾਦੀ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੱਚਿਆਂ ਨੂੰ ਇਹ ਚੀਜ਼ਾਂ ਸਿਖਾਓ, ਫਿਰ ਆਪਾਂ ਬਹੁਤ ਸੁਖੀ ਹੋ ਜਾਂਗੇ। ਸਭ ਦਾ ਧੰਨਵਾਦ, ਸਮੂਹ ਪ੍ਰਬੰਧਕਾਂ ਦਾ, ਸਮੁੱਚੇ ਪ੍ਰਬੰਧ ਦਾ।
ਧੰਨਵਾਦ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਪ੍ਰਬੰਧ ਦੇ ਅਧੀਨ ਉਲੀਕਿਆ। ਸਾਰੀਆਂ ਸੰਗਤਾਂ ਦਾ, ਭਾਈ ਸਾਹਿਬ ਜੀਆਂ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜੋ ਤਰੁੱਠ ਕੇ ਬਖਸ਼ਿਸ਼ਾਂ ਕਰਦੇ ਹਨ। ਕੱਲ੍ਹ ਦਾ ਵੀ ਇੱਥੇ ਬਰਮਿੰਘਮ ਸਮਾਗਮ ਹੈ। 2 ਦਿਨ ਗੁਰੂ ਨਾਨਕ ਦਰਬਾਰ ਗੁਰਦੁਆਰਾ ਜੋ ਕੰਮ ਵਾਲਸਲ ਉੱਥੇ ਹੈ। 2 ਦਿਨ ਆਪਾਂ ਸ਼ਾਮਾਂ ਦੀ katha ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਵੀ ਹਾਜ਼ਰੀ ਭਰਨੀ ਹੈ। ਉਸ ਤੋਂ ਬਾਅਦ ਫਿਰ ਬਰਮਿੰਘਮ ਤੋਂ ਬਾਹਰ ਸਮਾਗਮ ਹਨ ਬੈਡਫੋਰਡ ਤੇ ਲੈਸਟਰ। ਸੋ ਇਹ ਪੂਰਾ ਵੀਕ ਇਸ ਤਰ੍ਹਾਂ ਇਸ ਇਲਾਕੇ ਵਿੱਚ ਸਮਾਗਮ ਹਨ। ਡਿਟੇਲ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਹੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਨੰਦ ਸਾਹਿਬ ਪੜ੍ਹ ਲਓ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਚ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ ਜਿਨ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਚ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਬੋਲੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ।